ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ, ਮੋਹਾਲੀ ਕ੍ਰਾਈਮ ਵਿੰਗ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ, ਉਸ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਭੋਲੇ ਭਾਲੇ ਲੋਕਾਂ ਨੂੰ ਆਨਲਾਈਨ ਠੱਗੀ ਦਾ ਸ਼ਿਕਾਰ ਬਣਾਉਂਦੇ ਸੀ ਇੱਕ ਗੈਂਗ ਦਾ ਪਰਦਾਫਾਸ਼ ਕੀਤਾ। ਸੱਤ ਵਿਅਕਤੀ ਕਾਬੂ ਕੀਤੇ ਨੇ ਜੋ ਕਿ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਸੀ, ਫਰੈਂਡਸ਼ਿਪ ਕਰਦੇ ਸੀ, ਦੋਸਤੀ ਕਰਨ ਤੋਂ ਬਾਅਦ ਉਹਨਾਂ ਦੇ ਲਈ ਗਿਫਟ ਭੇਜਦੇ ਸੀ ਮਹਿੰਗੇ ਮਹਿੰਗੇ, ਪਰ ਗਿਫਟ ਜਦੋਂ ਫਿਰ ਭੇਜਣ ਤੋਂ ਬਾਅਦ ਅਜਿਹੀ ਗੇਮ ਘੁਮਾ ਘੁਮਾ ਦਿੰਦੇ ਸੀ ਜਿਸ ਤੋਂ ਬਾਅਦ ਸਾਹਮਣੇ ਵਾਲਾ ਜੋ ਇਹਨਾਂ ਦੀ ਜਾਲ ਦੇ ਵਿੱਚ ਫਸ ਜਾਂਦਾ ਸੀ, ਫਿਰ ਉਹ ਬੜੀ ਮੁਸ਼ਕਿਲ ਦੇ ਵਿੱਚ ਆ ਜਾਂਦਾ ਸੀ ਤੇ ਫਿਰ ਉਸ ਦੇ ਨਾਲ ਮਾਰ ਲੈਂਦੇ ਸੀ ਇਹ ਠੱਗੀ। ਤਾਂ ਵੱਡਾ ਪਰਦਾਫਾਸ਼ ਕੀਤਾ ਤਾਂ ਮੋਹਾਲੀ ਦੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਕਿੱਥੋਂ ਦੇ ਰਹਿਣ ਵਾਲੇ ਨੇ ਇਹ, ਕਿੰਨੀ ਉਮਰ ਹੈ ਇਹਨਾਂ ਦੀ, ਕਿਵੇਂ ਪੂਰਾ ਪ੍ਰੋਗਰਾਮ ਉਲੀਕਦੇ ਸੀ ਇਹ, ਕਿਵੇਂ ਜਾਲ ਦੇ ਵਿੱਚ ਫਸਾਉਂਦੇ ਸੀ, ਫਿਰ ਆਖਰ ਕਰਦੇ ਕੀ ਸੀ ਬਾਅਦ ਦੇ ਵਿੱਚ, ਪੂਰੀ ਗੱਲਬਾਤ ਸੁਣਾਉਂਦੇ ਆ ਤੁਹਾਨੂੰ।
ਅੱਜ ਗੁੱਡ ਆਫਟਰਨੂਨ ਟੂ ਐਵਰੀਬਾਡੀ। ਅੱਜ ਦੀ ਜਿਹੜੀ ਇੱਕ ਸਾਡੀ ਪ੍ਰੈਸ ਕਾਨਫਰੰਸ ਹੈ, ਅਸੀਂ ਰੱਖੀ ਹੈਗੀ ਹੈ, ਜਿਹੜੇ ਸਾਈਬਰ ਵਿੰਗ ਮੋਹਾਲੀ ਦਾ ਡਿਸਟ੍ਰਿਕਟ ਦਾ ਹੈਗਾ, ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕਰਦੇ ਹੋਏ ਜਿਹੜਾ ਇੱਕ ਗੈਂਗ ਹੈਗਾ ਉਹਨੂੰ ਬਸਟ ਕੀਤਾ ਹੈ, ਜੋ ਲੋਕਾਂ ਨਾਲ ਆਨਲਾਈਨ ਠੱਗੀਆਂ ਮਾਰ ਰਹੇ ਸੀਗੇ। ਇਹਦੇ ਵਿੱਚ ਅ, ਅਸੀਂ ਜਿਹੜੇ ਹੈਗੇ ਆ ਸੱਤ ਅਫਰੀਕਨਸ ਅਰੈਸਟ ਕੀਤੇ ਆ, ਜਿਹੜੇ ਨਾਈਜੀਰੀਆ ਐਂਡ ਘਾਨਾ ਕੰਟਰੀਜ਼ ਨੂੰ ਕੰਟਰੀਜ਼ ਦੇ ਸਿਟੀਜ਼ਨ ਹੈਗੇ ਆ। ਇਹਨਾਂ ਦੀ ਜਿਹੜੀ ਏਜ ਹੈਗੀ ਹੈ ਪੱਚੀ ਤੋਂ ਪੈਂਤੀ ਦਾ ਏਜ ਗਰੁੱਪ ਹੈਗਾ। ਪੜ੍ਹੇ ਲਿਖੇ ਇੰਜੀਨੀਅਰ ਐਂਡ ਗ੍ਰੈਜੂਏਟ ਇਹ ਬੰਦੇ ਹੈਗੇ ਨੇ। ਇਹਨਾਂ ਦਾ ਜਿਹੜਾ ਇੱਕ ਮੋਡਸ ਆਪਰੈਂਡੀ ਸੀਗਾ, ਉਹ ਮੈਂ ਤੁਹਾਨੂੰ ਬਾਅਦ ਚ ਪ੍ਰੈਜੈਂਟੇਸ਼ਨ ਤੇ ਵੀ ਦਿਖਾ ਦਿੰਦਾ। ਲੇਕਿਨ ਇਹ ਇੱਕ ਤਰ੍ਹਾਂ ਦੀ ਅ, ਲੋਕਾਂ ਨੂੰ ਆਨਲਾਈਨ ਕੰਟੈਕਟਸ 'ਚ ਆ ਕੇ ਸੋਸ਼ਲ ਮੀਡੀਆ ਦੇ ਥਰੂ ਫਰੈਂਡਸ਼ਿਪਸ ਕਰਦੇ ਸੀ, ਈਵਨ ਜੈਂਟਸ ਨਾਲ ਵੀ, ਲੇਡੀਜ਼ ਨਾਲ ਵੀ। ਫਿਰ ਇੱਕ ਤਰ੍ਹਾਂ ਦੀ ਆਪਣਾ ਕੰਫਰਟ ਲੈਵਲ ਬਣਾਉਣ ਤੋਂ ਬਾਅਦ ਚ- ਜਦੋਂ ਇਹਦੀ ਫਰੈਂਡਸ਼ਿਪ ਚੰਗੀ ਹੋ ਜਾਂਦੀ ਸੀਗੀ, ਉਹਨਾਂ ਨੂੰ ਇਹ ਭੇਜਦੇ ਸੀਗੇ ਕਿ ਮੈਂ ਤੈਨੂੰ ਬਾਹਰੋਂ ਕੋਈ ਇੱਕ ਤੇਰੇ ਲਈ ਗਿਫਟ ਭੇਜ ਰਿਹਾ। ਉਹਦੇ 'ਚ ਉਹਨਾਂ ਨੂੰ ਗਿਫਟ ਦੀ ਫੋਟੋ ਕਈ, ਇੱਕ ਮੈਂ ਤੁਹਾਨੂੰ ਫੋਟੋ ਵੀ ਅ, ਦਿਖਾ ਦਿਓ ਉਹਨਾਂ ਨੂੰ ਬਾਅਦ 'ਚ, ਉਹਦੇ 'ਚ ਯੂ ਐਸ ਡਾਲਰ ਵੀ ਪਾ ਕੇ ਅ, ਥੱਲੇ ਫੋਟੋ ਦਿਖ ਰਹੀ ਹੈ ਕਿ ਆਹ ਭੇਜ ਰਿਹਾ ਮੈਂ ਤੈਨੂੰ। ਜਦੋਂ ਉਹ ਬਾਅਦ ਦੇ ਵਿੱਚ ਅ, ਆਉਂਦੇ ਸੀਗੇ, ਅ, ਬੰਦੇ ਨੂੰ ਰਿਸੀਵ ਕਰਨਾ ਹੁੰਦਾ ਸੀਗਾ, ਬਾਅਦ 'ਚ ਕਰ ਦਿਓ, ਹਾਂ, ਬਾਅਦ 'ਚ ਲਾ ਦਿਓ। ਉਹਨੇ ਜਦੋਂ ਰਿਸੀਵ ਕਰਨਾ ਹੁੰਦਾ ਸੀ, ਉਸ ਤੋਂ ਪਹਿਲਾਂ ਇਹ ਕਹਿ ਦਿੰਦੇ ਸੀਗੇ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਸਟਮਸ ਵਾਲਿਆਂ ਨੇ ਰੋਕ ਲਿਆ ਐਂਡ ਉਹ ਬਰਾਈਬ ਇੱਦਾਂ ਦੀ ਕੁਝ ਡਿਮਾਂਡ ਕਰ ਰਹੇ ਹੈ, ਤੇ ਇੱਕ ਅਕਾਊਂਟ ਵਗੈਰਾ ਨੰਬਰ ਉਹਨਾਂ ਨੂੰ ਦੱਸ ਦਿੰਦੇ ਸੀਗੇ ਵੀ ਇਹਦੇ 'ਚ ਇੰਨੇ ਕੁ ਪੈਸੇ ਪਾ ਦਿਓ ਤੇ ਆਹ ਆਪਣਾ ਗਿਫਟ ਉੱਥੋਂ ਰਿਲੀਜ਼ ਹੋ ਜਾਊਗਾ, ਮੈਂ ਇੱਥੋਂ ਆਨਲਾਈਨ ਟ੍ਰਾਂਸਫਰ ਨਹੀਂ ਕਰ ਪਾ ਰਿਹਾ ਇੰਟਰਨੈਸ਼ਨਲੀ। ਉਹ ਜਦੋਂ ਜਿਹੜਾ ਇਹ ਅਕਾਊਂਟ ਨੰਬਰ ਵਗੈਰਾ ਭੇਜਦੇ ਸੀਗੇ, ਉਹ ਨਾ ਕਸਟਮਸ ਦਾ ਹੁੰਦਾ ਸੀਗਾ, ਨਾ ਕਿਸੇ ਅਫੀਸ਼ੀਅਲ ਦਾ। ਉਹਨਾਂ ਨੇ ਆਪਣੇ ਅਕਾਊਂਟਸ ਤਿਆਰ ਕੀਤੇ ਹੋਏ ਸੀਗੇ ਤੇ ਸਾਰਾ ਪੈਸਾ ਉਹਨਾਂ ਬੰਦਿਆਂ ਤੋਂ ਇਹ ਆਪਣੇ ਉਹਦੇ 'ਚ ਟ੍ਰਾਂਸਫਰ ਕਰ ਲੈਂਦੇ ਸੀਗੇ। ਇਸ ਤਰ੍ਹਾਂ ਜਦੋਂ ਸਾਡੇ ਕੋਲ ਇਹਨਾਂ ਦੀ ਕੰਪਲੇਂਟਸ ਆਈ, ਆਪਾਂ ਇਹਨਾਂ ਤੇ ਕੰਮ ਕਰਨਾ ਸ਼ੁਰੂ ਕੀਤਾ, ਇਹਨਾਂ ਨੂੰ ਟਰੈਕ ਕੀਤਾ। ਅਲਟੀਮੇਟਲੀ ਸਾਨੂੰ ਇਹ ਮਿਲਿਆ ਕਿ ਇਹ ਜਿਹੜਾ ਇੱਕ ਕਾਲ ਸੈਂਟਰ ਹੈਗਾ ਨੋਇਡਾ, ਅ, ਜਿਹੜਾ ਇਹ ਗੈਂਗ ਹੈਗਾ, ਇੱਕ ਨੋਇਡਾ 'ਚ ਇੱਕ ਕੋਠੀ ਕਿਰਾਏ ਤੇ ਲੈ ਕੇ ਉੱਥੇ ਇਹ ਆਪਰੇਟ ਕਰਦੇ ਸੀਗੇ। ਉੱਥੇ ਰੇਡ ਕੀਤੀ ਗਈ, ਉੱਥੋਂ ਇਹ ਬੰਦੇ ਜਿਹੜੇ ਹੈਗੇ ਆ ਮੇਨ ਫੜੇ ਗਏ ਹੈਗੇ, ਜਿਹੜੇ ਇਹਦੇ ਮਾਸਟਰਮਾਈਂਡ ਹੈਗੇ ਆ। ਅਸੀਂ ਜਦੋਂ ਤਫਤੀਸ਼ 'ਚ ਦੇਖਿਆ ਹੈਗਾ, ਟੋਟਲ ਜਿਹੜਾ ਸਮਾਨ ਇਹਨਾਂ ਤੋਂ ਉਨਾਸੀ ਮੋਬਾਈਲ ਫੋਨਸ, ਚਾਰ ਲੈਪਟਾਪ ਇਨਕਲੂਡਿੰਗ ਦੋ ਐਪਲ ਦੇ ਮੈਕ, ਨਿੰਨਿਆਨਵੇਂ ਸਾਨੂੰ ਸਿਮ ਕਾਰਡ ਜਿਹੜੇ ਹੈਗੇ ਇੰਡੀਅਨ ਐਂਡ ਫੋਰਨ, ਇਕੱਤੀ ਹਾਲੇ ਤੱਕ ਜਿੰਨੇ ਅਸੀਂ ਬੈਂਕ ਅਕਾਊਂਟ ਇਹਨਾਂ ਦੇ ਸਕੈਨ ਕੀਤੇ ਹੈਗੇ ਆ ਮੋਬਾਈਲ ਫੋਨਸ ਦੇ ਵਿੱਚ, ਇਹਨਾਂ ਦੇ ਇਕੱਤੀ ਸਾਨੂੰ ਬੈਂਕ ਅਕਾਊਂਟਸ ਮਿਲ ਗਏ ਤੇ ਹੋਰ ਹਾਲੇ ਬੈਂਕ ਅਕਾਊਂਟਸ ਮਿਲਣ ਦੀ ਸਾਨੂੰ ਲੱਗ ਰਿਹਾ ਵੀ ਹੋਰ ਇਹ ਮਿਲ ਜਾਣਗੇ ਜਿਹੜੇ ਹੋਰ। ਇਹਨਾਂ ਦੇ ਵਿੱਚ ਜਿੰਨੀਆਂ ਟ੍ਰਾਂਜੈਕਸ਼ਨਸ ਅਸੀਂ ਹੁਣ ਤੱਕ ਦੇਖੀਆਂ, ਇਕੱਤੀ ਬੈਂਕ ਅਕਾਊਂਟਸ ਦੇ ਵਿੱਚ ਪੰਦਰਾਂ ਕਰੋੜ ਦੇ ਕਰੀਬ ਟ੍ਰਾਂਜੈਕਸ਼ਨਸ ਇਹਨਾਂ ਦੇ ਵਿੱਚ ਹੋਈਆਂ ਹੋਈਆਂ। Across pan India bank accounts ਜਿਹੜੇ ਹੈਗੇ, ਉਹ ਇੱਦਾਂ ਕਿਤੇ ਸਟੇਸ਼ਨਡ ਨਹੀਂ ਹੈਗੇ, they are pan India. Victims ਵੀ ਜਿਹੜੇ ਹੈਗੇ, they are not ਕਿ ਇੰਡੀਅਨਸ ਹੀ ਹੋਣ। ਇਹਨਾਂ ਦਾ ਇੱਕ ਪੈਰਲਲ ਗਰੁੱਪ ਜਿਹੜਾ ਹੈਗਾ, ਉਹ ਨਾਈਜੀਰੀਆ ਬੇਸਡ ਹੈਗਾ, ਉੱਥੋਂ ਵੀ ਆਪਰੇਟ ਕਰਦੇ ਆ, ਆਪਸ ਦੇ ਵਿੱਚ ਇਹ ਟੱਚ ਦੇ ਵਿੱਚ ਹੈਗੇ ਆ। ਤੇ ਜਿਹੜੇ ਵਿਕਟਿਮਸ ਇਹਨਾਂ ਦੇ ਹੈਗੇ ਆ, they are not ਸਾਰੇ ਕਿ ਇੰਡੀਆ ਸਪੈਸੀਫਿਕ ਹੋਣ, ਬਾਹਰਲੇ ਵੀ ਇਹਦੇ ਵਿੱਚ ਵਿਕਟਿਮ ਹੈਗੇ। ਤਾਂ ਇਸ ਤਰ੍ਹਾਂ ਦਾ ਇੱਕ ਇਹ ਗੈਂਗ ਸੀਗਾ, ਦਿੱਲੀ 'ਚ ਕੋਠੀ ਲੈ ਕੇ ਇਹਨਾਂ ਨੇ, ਸੌਰੀ, ਨੋਇਡਾ ਦੇ ਵਿੱਚ ਕੀਤੀ ਹੋਈ ਸੀਗੀ। ਇਸ ਤੋਂ ਪਹਿਲਾਂ ਦਿੱਲੀ 'ਚ ਆਪਰੇਟ ਕਰਦੇ ਸੀਗੇ। ਸਤੰਬਰ 'ਚ ਉੱਥੇ ਕੁਝ ਰੇਡਸ ਕਰੀਆਂ ਸੀ ਦਿੱਲੀ ਸਾਈਬਰ ਸੈੱਲ ਨੇ, ਉਦੋਂ ਇਹਨਾਂ ਨੂੰ ਇਹਨਾਂ ਤੇ ਨਹੀਂ ਹੋਈ ਤਾਂ ਜਾਂ ਨਾ ਇਹ ਫੜੇ ਗਏ ਸੀ। ਉਹਦੇ ਵਿੱਚ ਇਹਨਾਂ ਨੂੰ ਲੱਗਿਆ ਵੀ ਇੱਥੇ ਥੋੜ੍ਹੀ ਦਬਿਸ਼ ਜ਼ਿਆਦਾ ਹੈਗੀ ਹੈ। ਇਹਨਾਂ ਨੇ ਉਸ ਤੋਂ ਬਾਅਦ ਨੋਇਡਾ ਆਪਣਾ ਬੇਸ ਸ਼ਿਫਟ ਕਰ ਲਿਆ ਹੈਗਾ। ਜਿੰਨਾ ਕੁ ਅਸੀਂ ਇਹਨਾਂ ਦੇ ਵੀਜ਼ਾਸ ਵਗੈਰਾ ਚੈੱਕ ਕੀਤੇ, ਇੱਕ ਦੋ ਵਿਜ਼ਿਟਰ ਵੀਜ਼ਾ ਤੇ ਹੈਗੇ ਆ, ਕੁਝ ਓਵਰਸਟੇ ਵੀ ਕਰ ਚੁੱਕੇ ਆ, ਪਰ ਫਿਰ ਵੀ ਅਸੀਂ ਇਹਨਾਂ ਦੇ ਪਾਸਪੋਰਟ ਲੈ ਕੇ ਇਮੀਗ੍ਰੇਸ਼ਨ ਨਾਲ ਟਾਈ ਅਪ ਕਰਕੇ ਇਹਨਾਂ ਦੀ ਪੂਰੀ ਹੋਰ ਚੈਕਿੰਗ ਕਰ ਰਹੇ ਹਾਂ। ਇੱਕ ਵਾਰੀ ਇਹ ਮੋਬਾਈਲ ਫੋਨਸ ਵਗੈਰਾ ਦਿਖਾ ਦਿਓ ਇਹਨਾਂ ਨੂੰ ਸਾਰੇ ਜਿਹੜੇ ਆਪਾਂ ਨੇ ਰਿਕਵਰੀ ਕੀਤੀ ਹੈਗੀ। ਵੈਰੀਫਾਈ ਕਰ ਰਹੇ ਹਾਂ ਕਿ ਹੋਰ ਕਿਸ ਦਾ ਕੀ ਰੋਲ ਸੀਗਾ, ਕੀ ਆਊਗਾ, ਉਹ ਜਿੱਦਾਂ ਜਿੱਦਾਂ ਇਹਨਾਂ ਦੇ ਅੱਗੇ ਲਿੰਕੇਜਸ 'ਚ ਹੋਰ ਕਿਸ ਤਰ੍ਹਾਂ ਆਪਰੇਟ ਕਰਦੇ ਸੀ, ਉਹ ਆਪਾਂ ਦੇਖ ਲਾਂਗੇ।
ਕੋਈ ਪੁਰਾਣੀ ਹਿਸਟਰੀ ਵੀ ਨਿਕਲ ਗਈ ਇਹਨਾਂ ਦੀ ਪਹਿਲਾਂ ਜੀ?
ਪੁਰਾਣੀ ਹਿਸਟਰੀ ਇਹਦੀ, ਇਹਨਾਂ ਦੀ ਕ੍ਰਿਮੀਨਲ ਹਿਸਟਰੀ ਹਲੇ ਅਸੀਂ ਚੈੱਕ ਕਰ ਰਹੇ ਹਾਂ ਵੀ ਇੱਥੇ ਕੋਈ ਹੋਰ ਕ੍ਰਾਈਮ ਇਹਨਾਂ ਨੇ ਕੀਤਾ ਪਹਿਲਾਂ, ਸਾਈਬਰ ਫਰਾਡ ਕਿੱਥੇ ਇਨਵੋਲਡ ਹੈਗੇ ਆ। ਉਹ ਆਪਣੇ ਕੋਲ ਉਹਨਾਂ ਦੀ ਜਿਵੇਂ ਜਿਵੇਂ, ਕਿਉਂਕਿ ਇੱਦਾਂ ਹੈ ਨਾ ਕਿ ਬਾਹਰਲੇ ਰੈਜ਼ੀਡੈਂਟ ਹੈਗੇ ਆ, ਕਈ ਵਾਰੀ ਅਲੱਗ-ਅਲੱਗ ਨਾਮ ਤੋਂ ਰਹਿਣ ਲੱਗ ਜਾਂਦੇ ਆ। ਕਈਆਂ ਦਾ ਤਾਂ ਇੱਕ ਦੋ ਦਾ ਫੇਕ ਵੀਜ਼ਾ ਦੇ ਵੀ ਸਾਨੂੰ ਲੱਗ ਰਿਹਾ ਵੀ ਵੀਜ਼ਾ ਫੇਕ ਹੈਗਾ, ਉਹ ਅਸੀਂ ਵੈਰੀਫਾਈ ਕਰਾਉਣਾ। ਤਾਂ ਇਸ ਕਰਕੇ ਹੁਣ ਥੋੜ੍ਹਾ ਜਿਹਾ ਇਹਦੀ ਇਨਵੈਸਟੀਗੇਸ਼ਨ ਟਾਈਮ ਚਾਹੀਦਾ ਇਹਨੂੰ, ਕਿਉਂਕਿ ਇੰਡੀਅਨ ਸਿਟੀਜ਼ਨ ਹੁੰਦੇ ਆ, ਉਹਨਾਂ ਦੇ ਆਪਾਂ ਆਧਾਰ ਕਾਰਡ, ਪੈਨ ਕਾਰਡ ਇੱਧਰ ਉੱਧਰ ਚੈੱਕ ਕਰ ਲੈਂਦੇ ਹਾਂ, ਬਟ ਇਹ ਬਾਹਰਲੇ ਡਾਕੂਮੈਂਟਸ ਹੈਗੇ ਆ, ਉਹ ਆਪਾਂ ਹੁਣ ਵੈਰੀਫਾਈ ਕਰ ਲਾਂਗੇ ਜੀ।
ਫੋਰਨ ਕੰਟਰੀ ਵਿਕਟਮ ਕਿਹੜੀ ਕੰਟਰੀ ਦੇ ਹੋ ਸਕਦੇ ਨੇ ਜੀ, ਕਿਹੜੀ ਕੰਟਰੀ
ਸਰ, ਅਦਾਲਤ ਪੇਸ਼ ਕਰਦੇ ਹੋ ਅਦਾਲਤ ਵਿੱਚ?
ਵਿਕਟਿਮਸ ਵਿਕਟਿਮਸ ਇੰਡੀਆ ਦੇ ਵੀ ਕਾਫੀ ਆ, ਅਬਰੋਡ ਵੀ ਹੈਗੇ, ਯੂ ਐਸ ਦੇ ਵੀ ਹੈਗੇ, ਯੂ ਐਸ ਦੇ ਵੀ ਸਾਨੂੰ ਹਾਲੇ ਤੱਕ ਮਿਲੇ, ਪਰ ਆਪਾਂ ਹੋਰ ਚੈੱਕ ਕਰ ਰਹੇ ਹਾਂ ਕਿ ਹੋਰ ਕਦੇ ਕਦੇ ਮਿਲਦੇ।
ਅਬਰੋਡ ਕਿਹੜੀ ਕੰਟਰੀ?
ਸਰ, ਰਿਮਾਂਡ ਹੈ ਇਹਨਾਂ ਦਾ ਰਿਮਾਂਡ?
ਹਾਂਜੀ, ਰਿਮਾਂਡ ਸਾਨੂੰ ਕਿੰਨੇ, ਦੋ ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੋਇਆ।
ਦੋ ਦਿਨ ਦਾ ਰਿਮਾਂਡ।
ਤੇ ਜੇ
ਅਪ ਟੂ
ਮੋਹਾਲੀ ਜ਼ਿਲ੍ਹੇ ਦੇ ਸਰ ਕਿੰਨੇ ਨੇ
ਮੈਂ
ਮੰਡੇ।
ਵਿਕਟਿਮ?
ਮੋਹਾਲੀ ਡਿਸਟ੍ਰਿਕਟ ਦੀਆਂ ਤਿੰਨ ਸਾਡੇ ਕੋਲ ਸਪੈਸੀਫਿਕ ਇਸ ਤਰ੍ਹਾਂ ਦੀਆਂ ਕੰਪਲੇਂਟ ਸੀਗੀਆਂ, ਹੋਰ ਅਸੀਂ ਇਹਨਾਂ ਨੂੰ ਲਿੰਕ ਅਪ ਕਰ ਰਹੇ ਹਾਂ ਵੀ ਹੋਰ ਕਿੰਨੀ ਹੈ। ਤਿੰਨ ਦੀਆਂ ਤਾਂ ਸਾਡੇ ਕੋਲ ਅਮਾਊਂਟ ਉਹਨਾਂ ਦੀ ਕਿੰਨੀ ਹੈਗੀ?
ਅਮਾਉਂਟ ਕਿੰਨੀ ਸੀ ਸਰ?
ਤਿੰਨ, ਇੱਕ 'ਚ ਬਾਰਾਂ ਲੱਖ, ਇੱਕ 'ਚ ਪੰਦਰਾਂ ਲੱਖ।
ਇੱਕ 'ਚ ਬਾਰਾਂ ਲੱਖ ਹੈ ਸਰ, ਇੱਕ 'ਚ ਪੰਦਰਾਂ ਲੱਖ।
ਤੇ ਤੀਸਰੇ 'ਚ?
ਤੀਸਰੇ ਚੈੱਕ ਕਰ ਲੈਂਦੇ, ਮੈਡਮ ਤੁਹਾਨੂੰ ਬਰੀਫ ਕਰ ਦਿੰਦੇ ਐਗਜ਼ੈਕਟਲੀ ਕਿੰਨਾ ਹੋਇਆ ਜੀ।
ਟੋਟਲ ਹੋ ਗਿਆ।
ਤੀਸਰੇ ਦਾ ਵੀ ਇੱਕ ਵਾਰੀ ਅਮਾਊਂਟ ਦੱਸ ਦਿਓ ਉਹਨਾਂ ਕੋਲ। ਹੋਰ ਕੋਈ ਇਸ ਤੋਂ ਸਿਵਾ ਕੋਈ ਮੈਨੂੰ ਦੱਸੋ ਜੇ ਕੋਈ ਹੋਰ ਸਵਾਲ ਹੈਗਾ ਤੁਹਾਡਾ।
ਸ਼ਹਿਰ ਦੇ ਵਿੱਚ ਵੀ ਸਰ ਕਈ ਜਗ੍ਹਾ ਚੱਲ ਰਿਹਾ ਸੀ, ਲਾਸਟ ਟਾਈਮ ਵੀ ਪਕੜੇ ਗਏ ਕਾਫੀ, ਤੇ ਸ਼ਹਿਰ ਦੇ ਵਿੱਚ।
ਹਾਂ, ਨਹੀਂ, ਉਹ ਰੈਗੂਲਰਲੀ ਅਸੀਂ ਦੇਖੋ ਰੈਗੂਲਰਲੀ ਜਿਹੜੀਆਂ ਹੈਗੀਆਂ ਅਵੇਅਰਨੈਸ ਐਂਡ ਅਲਰਟ ਪ੍ਰੋਗਰਾਮ ਸਾਡੇ ਰੈਗੂਲਰਲੀ ਚੱਲ ਰਹੇ ਆ। ਮੈਸੇਜਿਸ ਲੋਕਾਂ ਨੂੰ ਡਾਇਰੈਕਟਲੀ ਰੇਡੀਓ ਦੇ ਥਰੂ, ਜਿੱਥੋਂ ਜਿੱਥੋਂ ਸਾਨੂੰ ਕੰਟੈਕਟ ਹੋ ਰਿਹਾ, ਅਸੀਂ ਫਿਰ ਵੀ, ਬਟ ਫਿਰ ਵੀ ਮੈਂ ਦੇਖ ਰਿਹਾ ਬਾਰ-ਬਾਰ ਲੋਕਾਂ ਨਾਲ ਈਜ਼ੀ ਮਨੀ ਦੇ ਚੱਕਰ 'ਚ ਜਾਂ ਕਿਸੇ ਕਾਰਨ ਕਰਕੇ ਬਾਰ-ਬਾਰ ਇਹ ਹੋ ਹੀ ਜਾ ਰਿਹਾ ਫਰਾਡ। ਤਾਂ ਜਿਹੜੇ ਸ਼ਹਿਰ 'ਚ ਵੀ ਚੱਲ ਰਹੇ ਆ, ਉਹਨਾਂ ਨੂੰ ਵੀ ਅਸੀਂ ਸਰਚ ਕਰ ਰਹੇ ਹਾਂ। ਜੇ ਕੋਈ ਕਿਸੇ ਕੋਲ ਇਨਫੋਰਮੇਸ਼ਨ ਵੀ ਇੱਦਾਂ ਦੀ ਆਉਂਦੀ, ਉਹ ਵੱਧ ਤੋਂ ਵੱਧ ਸਾਡੇ ਨਾਲ ਸ਼ੇਅਰ ਕਰੋ। ਸਾਈਬਰ ਸੈੱਲ ਸਾਡਾ ਬਹੁਤ ਐਕਟਿਵਲੀ ਇਸ ਚੀਜ਼ ਦੇ ਉੱਪਰ ਕੰਮ ਕਰ ਰਿਹਾ।
ਹੋਰ ਸਭ ਕੋਈ
ਤੇ ਸਰ, ਪਬਲਿਕ ਲਈ ਮੈਸੇਜ ਦੇ ਦਿਓ ਕੋਈ।
ਪਬਲਿਕ ਤਾਂ ਪਬਲਿਕ ਦਾ ਤਾਂ ਮੈਨੂੰ ਇਹੀ ਮੈਸੇਜ ਹੈ ਵੀ ਇਹਨਾਂ ਤੋਂ ਅਲਰਟ ਐਂਡ ਅਵੇਅਰ ਰਹੋ। ਜਿਹੜਾ ਆਪਾਂ ਨੂੰ ਲੱਗਦਾ ਹੁੰਦਾ ਕੋਈ ਟੈਂਪਟੇਸ਼ਨ ਹੁੰਦੀ ਹੈ ਨਾ, there R ਕਹਾਵਤ ਹੈ ਪੁਰਾਣੀ ਇੰਗਲਿਸ਼ ਦੀ, "There are no free lunches." ਕੋਈ ਐਵੇਂ ਪੈਸੇ ਫ੍ਰੀ 'ਚ ਦੇ ਕੇ ਨਹੀਂ ਜਾਂਦਾ। ਜਿਹੜੇ ਆਪਾਂ ਬਾਰ-ਬਾਰ ਈਜ਼ੀ ਮਨੀ ਦੇ ਚੱਕਰ 'ਚ ਆਪਾਂ ਕਰ ਲੈਂਦੇ ਹਾਂ ਵੀ ਜੀ ਤੁਸੀਂ ਇੰਨਾ ਕਰ ਦਿਓ, ਤੁਹਾਨੂੰ ਆਹ ਬਣਾ ਕੇ ਦੇ ਦਾਂਗੇ ਉਹ ਪੈਸਿਆਂ ਦਾ, ਆਹ ਮੈਂ ਤੁਹਾਡੇ ਲਈ ਗਿਫਟ ਭੇਜ ਰਿਹਾ, ਇਹਦਾ ਇੰਨੀ ਪੇਮੈਂਟ ਕਰ ਦਿਓ, ਤੇ they are all fraud. ਉਹ ਜੇ ਆਪਾਂ ਅਲਰਟ ਐਂਡ ਅਵੇਅਰ ਨਹੀਂ ਰਹਾਂਗੇ ਤਾਂ ਆਪਾਂ ਸਾਈਬਰ ਫਰਾਡ ਦੇ ਵਿੱਚ ਫਸਦੇ ਰਵਾਂਗੇ। ਸਿਰਫ ਇੱਕ ਜਿਹੜੀ ਸਾਈਬਰ ਫਰਾਡ ਇਹੋ ਜਿਹਾ ਫਰਾਡ ਹੈ ਵੀ ਜਿਹਦੇ 'ਚ ਆਪਾਂ ਆਪ ਬੰਦਾ ਟਰੈਪ ਹੁੰਦਾ ਜਾ ਕੇ। ਥੋੜ੍ਹਾ ਜਿਹਾ ਵੀ ਅਲਰਟ ਅਵੇਅਰ, ਹੁਣ ਬਾਰ-ਬਾਰ ਇੰਨੇ ਸਾਲਾਂ ਤੋਂ ਰੈਗੂਲਰ ਹੋ ਰਿਹਾ, ਅਸੀਂ ਮੈਸੇਜਸ ਦੇ ਰਹੇ ਹਾਂ, ਭਾਵੇਂ ਸੋਸ਼ਲ ਮੀਡੀਆ 'ਤੇ ਹੋਵੇ, ਮੀਡੀਆ ਦੇ ਥਰੂ ਹੋਵੇ, ਸੈਕਿੰਡਲੀ ਜਿੰਨੇ ਰੇਡੀਓਜ਼ ਦੇ ਥਰੂ ਅਸੀਂ ਕੰਟੈਕਟ ਕਰਦੇ ਹਾਂ, ਜਿੱਥੇ ਕੋਈ ਪਬਲਿਕ ਇਵੈਂਟ ਹੁੰਦਾ ਉੱਥੇ ਸਟੈਂਡੀਜ਼ ਲਾ ਕੇ, ਪੋਸਟਰਸ ਲਾ ਕੇ, ਡੀ ਪੀ ਓ ਦੇ ਵਿੱਚ ਅਲੱਗ-ਅਲੱਗ ਥਾਂ ਆਪਾਂ ਕਵਰ ਕਰਦੇ ਹਾਂ ਚੀਜ਼ਾਂ ਨੂੰ, ਤਾਂ ਸਾਰੇ ਲੋਕ ਜੇ ਇਹਦੇ ਜਾਗਰੂਕ ਹੋ ਜਾਣ ਆਪਣੇ, ਇਹ ਬਚ ਜਾਣਗੇ ਫਰਾਡ।
ਮੋਹਾਲੀ ਕੋਈ ਡਿਜੀਟਲ ਅਰੈਸਟ, ਕੋਈ ਇੱਦਾਂ ਦੀ ਗੱਲਬਾਤ ਤਾਂ ਨਹੀਂ?
ਨਹੀਂ, ਹਾਲੇ ਤਾਂ ਕੋਈ ਨਹੀਂ ਆਈ, ਜੇ ਆਊਗੀ ਤਾਂ we will see. ਹੋਰ ਚਾਹ ਪੀ ਕੇ ਜਾਇਓ ਫਿਰ ਬਾਕੀ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਆਨਲਾਈਨ ਠੱਗੀ ਇਹ ਕਰਦੇ ਸੀ। ਅਕਸਰ ਸੋਸ਼ਲ ਮੀਡੀਆ ਦਾ ਜਿੱਥੇ ਫਾਇਦਾ ਆ, ਉੱਥੇ ਕਾਫੀ ਜ਼ਿਆਦਾ ਨੁਕਸਾਨ ਵੀ ਹੋ ਰਿਹਾ। ਕਈ ਸ਼ਾਤਰ ਲੋਕ ਨੇ ਜਿਹੜੇ ਇਸ ਨੂੰ ਮਿਸਯੂਜ਼ ਕਰਦੇ ਨੇ, ਲੋਕਾਂ ਨੂੰ ਫਸਾਉਣ ਦੇ ਵਿੱਚ, ਲੋਕਾਂ ਦਾ ਪੈਸਾ ਕਢਵਾਉਣ ਦੇ ਵਿੱਚ ਉਸ ਦਾ ਮਿਸਯੂਜ਼ ਕਰਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਇਹ ਸ਼ਾਤਿਰ ਠੱਗ ਕਰਦੇ ਸੀ, ਪਰ ਇਸ ਗੈਂਗ ਦਾ ਪਰਦਾਫਾਸ਼ ਕੀਤਾ। ਹੋਰ ਇਹਨਾਂ ਦੇ ਨਾਲ ਕਿਹੜੇ-ਕਿਹੜੇ ਇਹਨਾਂ ਦੇ ਸਾਥੀ ਮੌਜੂਦ ਨੇ, ਕਿੱਥੇ-ਕਿੱਥੇ ਇਹਨਾਂ ਦੇ ਤਾਰ ਜੁੜੇ ਨੇ, ਸਾਰਾ ਕੁਝ ਪੁਲਿਸ ਇਹਨਾਂ ਤੋਂ ਰਿਮਾਂਡ ਲੈ ਕੇ ਇਹਨਾਂ ਦੇ ਕੋਲੋਂ ਖੰਗਾਲਣ ਦੇ ਵਿੱਚ ਲੱਗੀ ਹੋਈ ਹੈ।